ਸੱਜਣੋ ਤੇ ਮਿੱਤਰੋ, ਖੈਰ ਨਾਲ ਵਸੋ ਤੇ ਖਿੜਖਿੜ ਹੱਸੋ। ਤੁਸੀਂ ਵੇਖ ਰਹੇ ਹੋ Jaag Punjabi ਚੈਨਲ ਤੇ ਮੈਂ ਤੁਹਾਡਾ ਮੇਜ਼ਬਾਨ ਸ਼ਬੀਰ ਜੀ ਅੰਗ ਰੰਗ ਚੱਜ ਦੀ ਗੱਲ ਲੈ ਕੇ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ। ਤੋ ਮਿੱਤਰੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਜਿਹੜੀ ਵੱਡੀ ਈਦ ਸੀ, ਉਸ ਵੱਡੀ ਈਦ ਤੇ ਦੋ ਵਾਕਿਆਤ ਐਸੇ ਹੋਏ ਨੇ ਜਿਨ੍ਹਾਂ ਨੇ ਪੂਰੇ ਸਾਡੇ ਸਮਾਜ ਨੂੰ ਜਿਹੜਾ ਹੈ ਉਹ ਹਿਲਾ ਕੇ ਰੱਖਤਾ ਹੈ ਔਰ ਹਰ ਬੰਦੇ ਨੂੰ ਜਿਹੜਾ ਹੈ ਉਹ ਸੋਚੀ ਪਾ ਦਿੱਤਾ ਹੈ। ਇੱਕ ਜਿਹੜਾ ਵਾਕਿਆ ਹੈ, ਉਹ ਨਮਲ ਯੂਨੀਵਰਸਿਟੀ ਦੇ ਵਿੱਚ ਹੋਇਆ ਹੈ, ਜਿੱਥੇ ਕਿ ਕੁਝ ਮੌਲਵੀਆਂ ਨੇ ਰਲ ਕੇ ਇੱਕ ਹਿੰਦੂ ਪ੍ਰੋਫੈਸਰ ਨੂੰ ਜ਼ਬਰਦਸਤੀ ਗੋਸ਼ਤ ਖਵਾਉਣ ਦਾ ਜਿਹੜਾ ਹੈ ਉਹ ਯਤਨ ਕੀਤਾ ਹੈ। ਦੂਸਰਾ ਵਾਕਿਆ ਜਿਹੜਾ ਹੈ, ਉਸ ਦਾ ਤਅੱਲੁਕ ਸਵਾਤ ਦੇ ਨਾਲ ਹੈ, ਜਿਹਦੇ ਵਿੱਚ ਇੱਕ ਸੈਰ ਕਰਦੇ ਹੋਏ ਅ, ਬੰਦੇ ਨੂੰ ਜਿਹੜਾ ਹੈ ਉਸ ਤੇ ਲਿੰਬਣ ਲਾ ਕੇ ਕਿ ਇਸ ਨੇ ਕੁਰਾਨ ਸਾੜਿਆ ਹੈ, ਉਸ ਨੂੰ ਅੱਗ ਲਾ ਕੇ ਤੇ ਸੁਆਹ ਕਰ ਦਿੱਤਾ ਗਿਆ ਹੈ। ਇਹ ਦੋਨੋਂ ਜਿਹੜੇ ਵਾਕਿਆਤ ਨੇ, ਇਹ ਕੋਈ ਪਹਿਲੇ ਵਾਕਿਆਤ ਨਹੀਂ ਹੈ। ਇਸ ਤੋਂ ਪਹਿਲੇ ਕਈ ਵਾਕਿਆਤ ਜਿਹੜੇ ਨੇ ਉਹ ਹੋ ਚੁੱਕੇ ਨੇ, ਪਰ ਸਵਾਲ ਹੈ ਕਿ ਇਸ ਦੀ ਅਜੇ ਤੱਕ ਰੋਕਥਾਮ ਕਿਉਂ ਨਹੀਂ ਹੋ ਸਕੀ? ਪਹਿਲਾ ਸਵਾਲ ਤਾਂ ਇਹ ਹੈ ਕਿ ਇਸ ਨੂੰ ਰੋਕੇਗਾ ਕੌਣ? ਇਹ ਰੋਕਣ ਦੀ ਜ਼ਿੰਮੇਵਾਰੀ ਕਿਹਦੀ ਹੈ? ਤਾਂ ਇੱਕ ਸਿੱਧਾ ਜਿਹਾ ਜਵਾਬ ਹੈ ਕਿ ਇਹ ਇਸ ਨੂੰ ਰੋਕਣ ਦੀ ਜਿਹੜੀ ਜ਼ਿੰਮੇਵਾਰੀ ਹੈ, ਉਹ ਰਿਆਸਤ ਦੀ ਹੈ। ਪਰ ਅਸੀਂ ਵੇਖਦੇ ਹਾਂ ਕਿ ਇਹਨਾਂ ਦੋਨਾਂ ਵਾਕਿਆਂ ਦੇ ਵਿੱਚ ਸਾਨੂੰ ਰਿਆਸਤ ਕਿਤੇ ਵਖਾਲੀ ਨਹੀਂ ਦਿੰਦੀ, ਬਲਕਿ ਰਿਆਸਤ ਜਿਹੜੀ ਹੈ ਉਹ ਇੱਕ ਤਮਾਸ਼ਾਈ ਦੇ ਤੌਰ ਤੇ ਸਾਨੂੰ ਜਿਹੜਾ ਹੈ ਉਹ ਨਜ਼ਰ ਆਉਂਦੀ ਹੈ। ਨਮਲ ਯੂਨੀਵਰਸਿਟੀ ਦੇ ਵਿੱਚ ਜਿਹੜੇ ਲੋਕ ਗਏ ਔਰ ਉਹਨਾਂ ਨੇ ਪ੍ਰੋਫੈਸਰ ਨੂੰ ਜ਼ਬਰਦਸਤੀ ਗੋਸ਼ਤ ਖਵਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਹੈ, ਹਾਲੇ ਤੀਕ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਜਿਹੜੀ ਹੈ ਉਹ ਅਮਲ ਦੇ ਵਿੱਚ ਨਹੀਂ ਲਿਆਂਦੀ ਗਈ, ਜਦ ਕਿ ਇਹ ਜਿਹੜਾ ਵਾਕਿਆ ਹੈ, ਇਸ ਤੋਂ ਹਰ ਕੋਈ ਜਾਣੂ ਹੈ। ਕਿਹੜੇ ਬੰਦੇ ਜਿਹੜੇ ਗਏ ਨੇ, ਉਹਨਾਂ ਦੇ ਬਾਰੇ ਵੀ ਪਤਾ ਹੈ, ਕਿਸ ਬੰਦੇ ਨੂੰ ਇਹ ਜ਼ਬਰਦਸਤੀ ਖਵਾਇਆ ਗਿਆ ਹੈ, ਉਹਦੇ ਬਾਰੇ ਵੀ ਪਤਾ ਹੈ। ਪਰ ਜਦੋਂ ਰਿਆਸਤ ਜਿਹੜੀ ਹੈ ਉਹ ਚੁੱਪ ਹੈ ਔਰ ਇਹ ਇਸ ਦੀ ਮਜ਼ੱਮਤ ਕਰਨ ਵਾਸਤੇ ਵੀ ਤਿਆਰ ਨਹੀਂ ਹੈ, ਤਾਂ ਇਸ ਦਾ ਫਿਰ ਮਤਲਬ ਹੈਗਾ ਕਿ ਰਿਆਸਤ ਜਿਹੜੀ ਹੈ ਉਹ ਉਹ ਅਹ, ਇਹਨਾਂ ਨੂੰ ਨਹੀਂ ਰੋਕਣਾ ਚਾਹੁੰਦੀ, ਜਾਂ ਇਹ ਜਿਹੜੇ ਲੋਕ ਨੇ ਇਹ ਇੰਨੇ ਤਾਕਤਵਰ ਨੇ ਕਿ ਰਿਆਸਤ ਜਿਹੜੀ ਹੈ ਇਹਨਾਂ ਕੋਲੋਂ ਡਰਦੀ ਹੈ, ਇਹਨਾਂ ਦੇ ਸਾਹਮਣੇ ਬੇਬਸ ਹੈ। ਤੇ ਜੇ ਰਿਆਸਤ ਡਰਦੀ ਹੈ ਤੇ ਫਿਰ ਉਹ ਸਿੱਧੇ ਤੌਰ ਤੇ ਕਹਿ ਦੇਵੇ ਕਿ ਉਹ ਇਹਨਾਂ ਦੇ ਕੋਲੋਂ ਡਰਦੀ ਹੈ, ਅਸੀਂ ਇਸ ਦਾ ਕੋਈ ਪ੍ਰਬੰਧ ਨਹੀਂ ਕਰ ਸਕਦੇ, ਲੋਕ ਆਪਣੇ ਤੌਰ ਤੇ ਜੇ ਕੋਈ ਆਪਣਾ ਬਚਾਅ ਕਰ ਸਕਦੇ ਨੇ ਤੇ ਫਿਰ ਕਰ ਲੈਣ। ਲੇਕਿਨ ਰਿਆਸਤ ਨਾਲ ਨਾਲ ਇਹ ਵੀ ਰ- ਰੱਟ ਜਿਹੜੀ ਲਾਈ ਰੱਖਦੀ ਹੈ ਕਿ ਅਸੀਂ ਜਿਹੜਾ ਹੈ ਲੋਕਾਂ ਦੇ ਜਾਨੋ ਮਾਲ ਦੀ ਹਿਫਾਜ਼ਤ ਕਰਾਂਗੇ, ਅਸੀਂ ਇਹ ਕਰ ਦਾਂਗੇ, ਅਸੀਂ ਉਹ ਕਰ ਦਾਂਗੇ। ਲੇਕਿਨ ਅਸੀਂ ਇਹ ਵੇਖਦੇ ਹਾਂ ਕਿ ਹਰ ਵਾਕਿਏ ਤੋਂ ਬਾਅਦ ਇਹ ਵਾ ਇਸ ਕਿਸਮ ਦੇ ਵਾਕਿਆ ਜਿਹੜੇ ਨੇ ਉਹ ਵੱਧਦੇ ਜਾ ਰਹੇ ਨੇ, ਇਹਨਾਂ ਦੇ ਵਿੱਚ ਕਮੀ ਕੋਈ ਜਿਹੜੀ ਹੈ ਨਹੀਂ, ਔਰ ਹਰ ਵਾਕਿਆ ਜਿਹੜਾ ਹੈ ਪਹਿਲੇ ਵਾਕਿਆ ਦੇ ਨਾਲੋਂ ਭਿਆਨਕ ਜਿਹੜਾ ਹੈ ਉਹ ਹੁੰਦਾ ਹੈ। ਸੋ ਜਿਹੜਾ ਸਵਾਤ ਦੇ ਵਿੱਚ ਜਿਹੜਾ ਵਾਕਿਆਤ ਹੋਇਆ ਹੈ ਵਾਕਿਆ ਹੋਇਆ ਹੈ, ਉਹਦੇ ਬਾਰੇ ਵੀ ਜਿਹੜੀ ਅਹ, ਹੁਣ ਤੱਕ ਜਿਹੜੀ ਡਿਟੇਲ ਜਿਹੜੀ ਆਈਆਂ ਨੇ, ਉਸ ਦੇ ਵਿੱਚ ਉਸ ਬੰਦੇ ਦਾ ਜਿਹੜਾ ਪਿਛੋਕੜ ਹੈ, ਉਸ ਨੂੰ ਮੁੱਖ ਰੱਖ ਕੇ ਇਹ ਗੱਲ ਜਿਹੜੀ ਹੈ ਬੜੇ ਅਹ, ਧੜੱਲੇ ਨਾਲ ਕੀਤੀ ਜਾ ਸਕਦੀ ਹੈ ਕਿ ਉਹ ਬੰਦਾ ਉਸ ਜੋ ਜੋ ਇਲਜ਼ਾਮ ਲਾਇਆ ਗਿਆ ਹੈ, ਉਸ ਮਿਜ਼ਾਜ ਦਾ ਉਹ ਬੰਦਾ ਜਿਹੜਾ ਹੈ ਉਹ ਹੈ ਹੀ ਨਹੀਂ ਹੈ। ਅਸਲ ਦੇ ਵਿੱਚ ਜਿਹੜੀ ਕਹਾਣੀ ਉੱਥੇ ਪ੍ਰਚਲਿਤ ਹੈ, ਉਹ ਹੈ ਕਿ ਇਹ ਜਿਹੜੇ ਲੋਕ ਸੈਰ ਕਰਨ ਲਈ ਜਾਂਦੇ ਨੇ, ਜਿਹੜੇ ਜਿਸ ਤਰ੍ਹਾਂ ਕਿ ਪੂਰੇ ਮੁਲਕ 'ਚ ਜਿਹੜਾ ਹੈ ਉਹ ਲੁੱਟ ਮਾਰ ਦਾ ਇੱਕ ਬਾਜ਼ਾਰ ਗਰਮ ਹੈ, ਇਸੇ ਤਰ੍ਹਾਂ ਦਾ ਇਹਨਾਂ ਸੈਰਗਾਹਾਂ 'ਤੇ ਵੀ ਜਿਹੜੇ ਹੋਟਲਾਂ ਵਾਲੇ ਨੇ, ਉਹਨਾਂ ਨੇ ਵੀ ਲੁੱਟ ਮਾਰ ਦਾ ਜਿਹੜਾ ਨਾ ਇੱਕ ਬਾਜ਼ਾਰ ਗਰਮ ਕੀਤਾ ਹੋਇਆ ਹੈ। ਔਰ ਉਹ ਜਿਹੜੇ ਨੇ ਆਪਣੇ ਹੀ ਉਹਨਾਂ ਨੇ ਭਾਅ ਜਿਹੜੇ ਨੇ ਉਹ ਜਿੰਨਾ ਚਾਹੁੰਦੇ ਨੇ ਓਨਾ ਜਿਹੜਾ ਹੈ ਉਹ ਲਾ ਲੈਂਦੇ ਨੇ। ਤੋ ਇਸ ਬੰਦੇ ਦੇ ਨਾਲ ਵੀ ਮਾਮਲਾ ਹੋਇਆ ਕਿ ਇਹਦੇ ਨਾਲ ਇਹਨੂੰ ਜਿਹੜਾ ਹੈ ਇਹਨੇ ਚਾਰਜਸ ਜਿਹੜਾ ਹੈ ਉਹ ਦੱਸੇ ਗਏ, ਜਿਹਦੇ ਤੋਂ ਇਹਨੇ ਇਤਰਾਜ਼ ਕੀਤਾ ਔਰ ਇਸ ਇਤਰਾਜ਼ ਦੇ ਨਤੀਜੇ ਦੇ ਵਿੱਚ ਹੋਟਲ ਦੇ ਇੰਤਜ਼ਾਮੀਆਂ ਦੇ ਨਾਲ ਉਸ ਦੀ ਮੂੰਹ ਮਾਰੀ ਜਿਹੜੀ ਹੈ ਉਹ ਹੋ ਗਈ। ਇਸ ਵਾਰ ਉਹ ਜਿਹੜੀ ਹੋਟਲ ਦੀ ਇੰਤਜ਼ਾਮੀਆਂ ਦੇ ਜਿਹੜੇ ਲੋਕ ਸਨ, ਉਹਨਾਂ ਨੇ ਇਹ ਪਲਾਨ ਕਰਕੇ ਤੇ ਇਸ ਬੰਦੇ ਨੂੰ ਜਿਹੜਾ ਹੈ ਉਹ ਅੱਗ ਦੇ ਜਿਹੜਾ ਹੈ ਉਹ ਹਵਾਲੇ ਕਰਤਾ। ਹੁਣ ਮਸਲਾ ਇਹ ਵੀ ਕਿ ਰਿਆਸਤ ਇਹ ਇਸ ਦੀ ਜਿਹੜੀ ਬਿਲਕੁਲ ਸਹੀ ਵਾਕਿਆਤ ਜਿਹੜੇ ਨੇ ਉਹ ਸਾਹਮਣੇ ਆ ਸਕਦੇ ਨੇ ਜੇ ਰਿਆਸਤ ਚਾਹਵੇ ਤੇ। ਰਿਆਸਤ ਅਗਰ ਚਾਹੁੰਦੀ ਤੇ ਹੁਣ ਤੱਕ ਕੋਈ ਇੱਕ ਜਿਹੜੀ ਹੈ ਕੋਈ ਕਮੇਟੀ ਐਸੀ ਉਸਨੇ ਬਣਾਈ ਹੁੰਦੀ, ਕੋਈ ਇੱਕ ਐਸੀ ਕਮੇਟੀ ਤਸ਼ਕੀਲ ਦਿੱਤੀ ਹੁੰਦੀ ਜਿਹੜੀ ਇਸ ਸਾਰੇ ਵਾਕਿਆਤ ਦਾ ਜਿਹੜਾ ਹੈ ਉਹ ਜਾਇਜ਼ਾ ਲੈਂਦੀ ਔਰ ਜਿਹੜੇ ਦਰੁਸਤ ਹਕਾਇਕ ਨੇ ਉਹ ਸਾਹਮਣੇ ਲੈ ਕੇ ਆਉਂਦੀ। ਲੇਕਿਨ ਸਾਨੂੰ ਇੱਥੇ ਜਿਹੜਾ ਹੈ ਰਿਆਸਤ ਜਿਹੜੀ ਹੈ ਉਹ ਕਿਸੇ ਵੀ ਪੱਧਰ 'ਤੇ ਬਹਾਲੀ ਜਿਹੜੀ ਹੈ ਉਹ ਨਹੀਂ ਦਿੰਦੀ। ਉਹ ਇਹ ਇਸ ਦੇ ਉੱਤੇ ਅਫਸੋਸ ਕਰਦੀ ਹੋਈ ਵੀ ਜਿਹੜਾ ਹੈ ਉਹ ਬਹਾਲੀ ਨਹੀਂ ਦਿੰਦੀ। ਅਗਰ ਇਹ ਸਿਲਸ ਇਹ ਜਿਹੜਾ ਸਿਲਸਿਲਾ ਹੈ ਇੰਝ ਹੀ ਜਾਰੀ ਰਿਹਾ ਤੇ ਫਿਰ ਇਹ ਜਿਹੜਾ ਮਾਮਲਾ ਹੈ ਸਿਰਫ ਸਲਮਾਨ ਤੱਕ ਹੀ ਮਹਿਦੂਦ ਨਹੀਂ ਰਹਿਣਾ। ਇਹ ਜਿਹੜਾ ਇਹ ਜਿਹੜੀ ਅੱਗ ਹੈ, ਇਹ ਫਿਰ ਰਿਆਸਤ ਦੇ ਜਿਹੜੇ ਜ਼ਿੰਮੇਦਾਰਾਨ ਨੇ ਉਹਨਾਂ ਦੇ ਘਰ ਤੱਕ ਵੀ ਪਹੁੰਚੇਗੀ। ਅਸੀਂ ਅੱਗੇ ਵੀ ਪਹਿਲੋਂ ਵੀ ਇਹ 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 ਗੱਲ ਇਹ ਗੱਲ ਜਿਹੜੀ ਹੈ ਵਾਜ਼ਿਹ ਤੌਰ 'ਤੇ ਕਰਨੇ ਸਾਂ ਕਿ ਇਹ ਦਹਿਸ਼ਤਗਰਦੀ ਦੀ ਜਿਹੜੀ ਫਜ਼ਾ ਆਲੇ ਦੁਆਲੇ ਫੈਲੀ ਹੋਈ ਹੈ, ਅਗਰ ਰਿਆਸਤ ਨੇ ਇਸ ਨੂੰ ਜਿਹੜਾ ਹੈ ਲਗਾਮ ਨਾ ਪਾਈ ਤੇ ਇਹ ਫਿਰ ਜਿਹੜੀ ਹੈ ਤੁਹਾਡੇ ਘਰਾਂ ਤੱਕ ਹੀ ਪਹੁੰਚੇਗੀ। ਫਿਰ ਉਹ ਵੇਲਾ ਵੀ ਆਇਆ ਕਿ ਜਦੋਂ ਇਹ ਇਹਨਾਂ ਦੇ ਘਰਾਂ ਤੱਕ ਜਿਹੜੀ ਹੈ ਇਹ ਪਹੁੰਚੀ। ਇਸੇ ਤਰ੍ਹਾਂ ਹੀ ਇਹ ਜਿਹੜੀ ਅੱਗ ਹੈ ਅੱਜ ਜਿਸ ਦੇ ਵਿੱਚ ਨਮਲ ਯੂਨੀਵਰਸਿਟੀ ਦਾ ਪ੍ਰੋਫੈਸਰ ਜਿਹੜਾ ਹੈ ਉਸ ਨੂੰ ਉਹ ਸੇਕ ਲੱਗਾ ਹੈ ਔਰ ਇਸੇ ਤਰ੍ਹਾਂ ਜਿਹੜਾ ਸਲਮਾਨ ਹੈ ਉਹ ਉਸ ਦੇ ਵਿੱਚ ਸੜਿਆ ਹੈ। ਸੋ ਅੱਗ ਜਿਸ ਵੇਲੇ ਲੱਗਦੀ ਹੈ, ਉਹ ਫਿਰ ਕਿਸੇ ਇੱਕ ਜਗ੍ਹਾ 'ਤੇ ਨਹੀਂ ਖਲੋਤੀ ਰਹਿੰਦੀ, ਉਹ ਫਿਰ ਅੱਗੇ ਵੱਧਦੀ ਹੈ ਔਰ ਉਹ ਫਿਰ ਅੱਗ ਜਿਹੜੀ ਹੈ ਉਹਦੇ ਸੀਨੇ ਦੇ ਵਿੱਚ ਦਿਲ ਨਹੀਂ ਹੁੰਦਾ, ਲਿਹਾਜ਼ਾ ਉਸ ਅੱਗ ਦੀ ਲਪੇਟ ਦੇ ਵਿੱਚ ਜਿਹੜੇ ਰਿਆਸਤ ਦੇ ਜ਼ਿੰਮੇਦਾਰਾਂ ਨੇ ਉਹ ਆਪ ਵੀ ਆ ਸਕਦੇ ਨੇ। ਔਰ ਅਗਰ ਉਹਨਾਂ ਇਹਨਾਂ ਨੇ ਹੁਣ ਤੋਂ ਹੀ ਇਸ ਦਾ ਉਪਾਅ ਨਾ ਕੀਤਾ ਤੇ ਉਹ ਫਿਰ ਵੇਲਾ ਜਿਹੜਾ ਹੈ ਉਹ ਬਹੁਤੀ ਦੂਰ ਨਹੀਂ ਹੈ। ਸੋ ਇਸ ਵਾਕਿਏ ਤੋਂ ਬਾਅਦ ਸਮਾਜ ਦਾ ਹਰ ਜੀਅ ਜਿਹੜਾ ਹੈ ਉਹ ਆਪਣੇ ਆਪ ਨੂੰ ਜਿਹੜਾ ਹੈ ਗੈਰ ਮਹਿਫੂਜ਼ ਜਿਹੜਾ ਹੈ ਉਹ ਖਿਆਲ ਕਰ ਰਿਹਾ ਹੈ। ਲੋਕ ਜਿਹੜੇ ਨੇ ਉਹ ਹੁਣ ਆਮ ਗੁਫ਼ਤਗੂ ਜਿਹੜੀ ਹੈ, ਹਾਸੇ ਮਾਹੌਲ ਵਾਲੀ ਜਿਹੜੀ ਗੁਫ਼ਤਗੂ ਹੈ, ਚੱਸ ਲੈਣ ਵਾਲੀ ਜਿਹੜੀ ਗੁਫ਼ਤਗੂ ਹੈ, ਉਹ ਵੀ ਕਰਦੇ ਬਹਾਲੀ ਜਿਹੜੇ ਨੇ ਉਹ ਨਹੀਂ ਦੇ ਰਹੇ ਕਿ ਕੋਈ ਪਤਾ ਨਹੀਂ ਕੌਣ ਬੰਦਾ ਜਿਹੜਾ ਹੈ ਉਹ ਇੱਕ ਜ਼ਾਤੀ ਮਸਲੇ ਦੇ ਉੱਤੇ ਜਿਹੜਾ ਹੈ, ਜ਼ਾਤੀ ਲੜਾਈ ਦੀ ਵਜ੍ਹਾ ਤੋਂ, ਜ਼ਾਤੀ ਦੁਸ਼ਮਣੀ ਦੀ ਵਜ੍ਹਾ ਤੋਂ ਮੇਰੀ ਇਸ ਗੱਲ ਨੂੰ ਕੁਛ ਹੋਰ ਦਾ ਹੋਰ ਬਣਾ ਕੇ ਜਿਹੜਾ ਹੈ ਉਹ ਪੇਸ਼ ਕਰ ਦੇਵੇ। ਸੋ ਇਹ ਇਸ ਦੀ ਜਿਹੜੀ ਹੈ ਕੋਈ ਗਰੰਟੀ ਹੀ ਨਹੀਂ ਹੈ ਕਿ ਕੋਈ ਬੰਦਾ ਜਦੋਂ ਚਾਹਵੇ ਇਸ ਕਿਸਮ ਦੀ ਅਫਵਾਹ ਉਡਾ ਕੇ ਲੋਕਾਂ ਨੂੰ ਇਕੱਠਿਆਂ ਕਰ ਲਵੇ, ਮਸੀਤਾਂ 'ਚ ਐਲਾਨ ਕਰਨਾ ਸ਼ੁਰੂ ਕਰ ਦੇਵੇ ਔਰ ਆਪਣਾ ਜਿਹੜਾ ਜ਼ਾਤੀ ਦੁਸ਼ਮਣ ਹੈ ਉਸ ਨੂੰ ਜਿਹੜਾ ਹੈ ਉਹ ਇਸ ਤਰ੍ਹਾਂ ਜਿਹੜਾ ਹੈ ਮੌਤ ਦੇ ਰਾਹ ਜਿਹੜਾ ਹੈ ਉਹ ਪਾ ਦੇਵੇ। ਤੋ ਇਹ ਫਿਰ ਇੱਕ ਇਸ ਦਾ ਇੱਕ ਸਿੱਧਾ ਸਿੱਧਾ ਜਿਹੜਾ ਫਿਰ ਮਸਲਾ ਹੈਗਾ ਕਿ ਸਾਡਾ ਜਿਹੜਾ ਸਮਾਜ ਹੈ ਇਹ ਹੁਣ ਜਿਹੜਾ ਹੈ ਇੰਤਸ਼ਾਰ ਦਾ ਸ਼ਿਕਾਰ ਹੈ। ਇਹ ਅਨਾਰਕੀ ਦਾ ਸਮਾਜ ਜਿਹੜਾ ਨਾ ਉਹ ਬਣ ਗਿਆ ਹੈ, ਜਿਹਦੇ ਵਿੱਚ ਪੁਲਿਸ ਵੀ ਬੇਬਸ ਹੈ, ਜਿਹਦੇ ਵਿੱਚ ਰਿਆਸਤੀ ਅਦਾਰੇ ਜਿਹੜੇ ਨੇ ਉਹ ਬਿਲਕੁਲ ਬੇਬਸ ਨੇ। ਲੇਕਿਨ ਅਗਰ ਤੁਸੀਂ ਇਸ ਦੀ ਨਿਰਪੱਖ ਹੋ ਕੇ ਇਸ ਦੀ ਇਸ ਨੂੰ ਫਰੋਲੋ, ਇਸ ਇਸ ਦਾ ਜਾਇਜ਼ਾ ਲਵੋ, ਤੇ ਫਿਰ ਤੁਹਾਨੂੰ ਰਿਆਸਤ ਦੇ ਕਈ ਅਨਾਸਰ ਵੀ ਇਸ ਦੇ ਵਿੱਚ ਜਿਹੜੇ ਮੁਲੱਵਸ ਜਿਹੜੇ ਨੇ ਉਹ ਤੁਹਾਨੂੰ ਜਿਹੜੇ ਨੇ ਮਿਲਦੇ ਨਜ਼ਰ ਆ ਜਾਣਗੇ। ਕਈ ਸਿਆਸੀ ਕੁਵਤਾਂ ਦੇ ਕੁਵਤਾਂ ਜਿਹੜੀਆਂ ਨੇ ਉਹ ਵੀ ਇਸ ਦੇ ਵਿੱਚ ਜਿਹੜਾ ਹੈ ਇਸ ਫਜ਼ਾ ਨੂੰ ਬਣਾਉਣ ਦੇ ਵਿੱਚ ਜਿਹੜਾ ਹੈ ਉਹ ਤੁਹਾਨੂੰ ਨਜ਼ਰ ਜਿਹੜੀ ਹੈ ਉਹ ਆਏਗੀ। ਲੇਕਿਨ ਇਸ ਦੋ ਵਾਕਿਏ ਤੋਂ ਬਾਅਦ ਪਾਕਿਸਤਾਨੀ ਸਮਾਜ ਜਿਹੜਾ ਹੈ ਉਹ ਇਸ ਨੂੰ ਅਸੀਂ ਹੁਣ ਬਿਲਕੁਲ ਇੱਕ ਅਨਾਰਕਿਸਟ ਸਮਾਜ ਜਿਹੜਾ ਹੈ ਉਹ ਕਹਿ ਦਿੰਦੇ ਹਾਂ। ਅਨਾਰਕਿਸਟ ਸਮਾਜ ਉਹ ਉਹ ਹੁੰਦਾ ਹੈ ਜਿਹਦੇ ਵਿੱਚ ਕਾਨੂੰਨ ਜਿਹੜਾ ਹੈ ਉਸ ਦੀ ਕੋਈ ਵੈਲਿਊ ਨਹੀਂ ਹੁੰਦੀ। ਕਾਨੂੰਨ ਜਿਹੜਾ ਹੈ ਉਹ ਟਕੇ ਟੋਕਰੀ ਹੁੰਦਾ ਹੈ, ਜਿਹਨੂੰ ਜਦੋਂ ਕੋਈ ਚਾਹਵੇ, ਜਿਸ ਵੇਲੇ ਚਾਹਵੇ, ਉਹ ਕਾਨੂੰਨ ਦੀ ਜਿਹੜੀ ਹੈ ਉਹ ਖਿਲਾਫ ਵਰਜ਼ੀ ਜਿਹੜੀ ਹੈ ਧੜੱਲੇ ਦੇ ਨਾਲ ਜਿਹੜਾ ਹੈ ਉਹ ਕਰੇ। ਤੇ ਜਿਵੇਂ ਅਸੀਂ ਦੇਖਿਆ ਹੈ ਕਿ ਨਮਲ ਯੂਨੀਵਰਸਿਟੀ ਦੇ ਵਿੱਚ ਕੁਛ ਲੋਕਾਂ ਨੇ ਧੜੱਲੇ ਦੇ ਨਾਲ ਜਿਹੜਾ ਹੈ ਉਹ ਉਸ ਪ੍ਰੋਫੈਸਰ ਨੂੰ ਗੋਸ਼ਤ ਖਵਾਉਣ ਦੀ ਜਿਹੜੀ ਹੈ ਉਹ ਕੋਸ਼ਿਸ਼ ਕੀਤੀ ਹੈ। ਇਸੇ ਤਰ੍ਹਾਂ ਹੀ ਸਾਰਿਆਂ ਦੇ ਸਾਹਮਣੇ ਹੀ, ਭਰੇ ਸ਼ਹਿਰ ਦੇ ਸਾਹਮਣੇ ਇੱਕ ਹਜੂਮ ਨੇ ਜਿਹੜਾ ਹੈ ਉਹ ਅੱਗ ਲਾਤੀ ਹੈ ਇੱਕ ਬੰਦੇ ਨੂੰ, ਪੁਲਿਸ ਚੌਕੀ ਤੋਂ ਬੰਦਾ ਕੱਢ ਕੇ, ਔਰ ਉਹ ਜਿਹੜਾ ਪੁਲਿਸ ਦਾ ਐਸ ਐਚ ਓ ਹੈ ਉਸ ਨੇ ਦੂਸਰਿਆਂ ਕੋਲੋਂ ਮਦਦ ਮੰਗੀ ਹੈ ਕਿ ਨਹੀਂ ਮੰਗੀ, ਇਸ ਦਾ ਤੇ ਸਾਡੇ ਕੋਲ ਅਜੇ ਕੋਈ ਜਾਣਕਾਰੀ ਜਿਹੜੀ ਹੈ ਉਹ ਨਹੀਂ ਹੈ। ਲੇਕਿਨ ਸਵਾਲ ਹੈ ਕਿ ਜਿਹੜੀ ਰਿਆਸਤ ਇਨਕੁਆਇਰੀ ਹੀ ਨਹੀਂ ਕਰਾਉਣਾ ਚਾਹੁੰਦੀ, ਇਸ ਵਾਕਿਆ ਨੂੰ ਫਰੋਲਣਾ ਹੀ ਨਹੀਂ ਚਾਹੁੰਦੀ, ਇਸ ਵਾਕਿਏ ਦੇ ਜ਼ਿੰਮੇਦਾਰਾਂ ਤੱਕ ਪਹੁੰਚਣਾ ਹੀ ਨਹੀਂ ਚਾਹੁੰਦੀ, ਉਹ ਅਗਰ ਐਸ ਐਚ ਓ ਮਦਦ ਮੰਗ ਵੀ ਲੈਂਦਾ ਤੇ ਇਸ ਰਿਆਸਤ ਨੇ ਉਸ ਨੂੰ ਮਦਦ ਜਿਹੜੀ ਹੈ ਉਹ ਕਿੱਥੇ ਦੇਣੀ ਸੀ? ਇਸ ਵਕਤ ਪਾਕਿਸਤਾਨ ਦੇ ਜਿਹੜੇ ਲੋਕ ਨੇ ਉਹ ਬਿਲਕੁਲ ਲਾਵਾਰਸ ਨੇ। ਉਹਨਾਂ ਦੇ ਜਾਨ ਤੇ ਮਾਲ ਦੀ ਹਿਫਾਜ਼ਤ ਜਿਹੜਾ ਕਰਨ ਵਾਲਾ ਜਿਹੜਾ ਹੈ, ਉਹ ਕੋਈ ਨਹੀਂ ਹੈ। ਜ਼ਾਹਰ ਹੈ ਕਿ ਇਹ ਸੂਰਤ ਹਾਲ ਬਹੁਤੀ ਦੇਰ ਤੱਕ ਜਿਹੜੀ ਹੈ ਉਹ ਇਹ ਨਹੀਂ ਚੱਲਣੀ। ਸੋ ਲੋਕ ਆਪਣੀ ਜਾਨੋ ਮਾਲ ਦੀ ਹਿਫਾਜ਼ਤ ਕਰਨ ਲਈ ਕੁਛ ਆਪਣਾ ਹੀ ਕੋਈ ਢੰਗ ਜਿਹੜਾ ਹੈ ਉਹ ਇਖਤਿਆਰ ਕਰਨਗੇ। ਜ਼ਾਹਰ ਹੈ ਕਿ ਲੋਕ ਆਪਣੇ ਆਪ ਨੂੰ ਹਾਲਾਤ ਦੇ ਰਹਿਮੋ ਕਰਮ ਤੇ ਬਹੁਤੀ ਦੇਰ ਤੱਕ ਜਿਹੜਾ ਹੈ ਉਹ ਨਹੀਂ ਰੱਖ ਸਕਦੇ। ਸੋ ਆਪਣੇ ਬਚਾਅ ਲਈ ਉਹਨੂੰ ਉਹ ਵੀ ਕੁਛ ਨਾ ਕੁਛ ਜਿਹੜਾ ਹੈ ਉਹ ਕਰਨਗੇ। ਤੇ ਜਿਸ ਵੇਲੇ ਉਹਨਾਂ ਨੇ ਆਪਣੇ ਬਚਾਅ ਲਈ ਇਹ ਪ੍ਰਬੰਧ ਕਰਨਾ ਸ਼ੁਰੂ ਕੀਤਾ, ਤੇ ਫਿਰ ਅਨਾਰਕੀ ਜਿਹੜੀ ਹੈ ਉਹ ਤੁਹਾਨੂੰ ਗਲੀ ਗਲੀ ਜਿਹੜੀ ਹੈ, ਸ਼ਹਿਰ ਸ਼ਹਿਰ ਜਿਹੜੀ ਹੈ ਉਹ ਨਜ਼ਰ ਆਏਗੀ। ਤੇ ਇਸ ਦੀ ਜ਼ਦ ਦੇ ਵਿੱਚ ਜਿਹੜਾ ਹੈ ਸਭ ਤੋਂ ਪਹਿਲਾਂ ਰਿਆਸਤ ਦੇ ਜਿਹੜੇ ਜ਼ਿੰਮੇਦਾਰ ਨੇ ਉਹ ਆਉਣਗੇ। ਅਸੀਂ ਉਹਨਾਂ ਅੱਗੇ ਬੇਨਤੀ ਕਰਨੇ ਆ ਕਿ ਅਜੇ ਵੀ ਵੇਲਾ ਜੇ, ਹੋਸ਼ ਜਿਹੜੀ ਹੈ ਅਕਲ ਨੂੰ ਹੱਥ ਮਾਰੋ, ਆਪਣੀ ਜ਼ਿੰਮੇਵਾਰੀ ਜਿਹੜੀ ਉਹਨੂੰ ਪਹਿਚਾਨੋ ਔਰ ਇਹ ਜਿਹੜੇ ਸ਼ਰਪਸੰਦ ਅਨਾਸਰ ਨੇ, ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਵੇ। ਸਮਾਜ ਦੇ ਵਿੱਚ ਅਮਨ ਸ਼ਾਂਤੀ ਜਿਹੜੀ ਹੈ ਉਹ ਬਹਾਲ ਕੀਤੀ ਜਾਵੇ। ਲੋਕਾਂ ਨੂੰ ਜਿਹੜਾ ਬੋਲਣ ਦਾ ਹੱਕ ਜਿਹੜਾ ਹੈ ਉਸ ਨੂੰ ਪੱਕਿਆਂ ਕੀਤਾ ਜਾਵੇ ਔਰ ਉਸ ਨੂੰ ਜਿਹੜਾ ਹੈ ਕਾਨੂੰਨੀ ਤੌਰ ਤੇ, ਆਈਨੀ ਤੌਰ ਤੇ ਮਹਿਫੂਜ਼ ਬਣਾਇਆ ਜਾਏ ਔਰ ਐਸੇ ਹਾਲਾਤ ਪੈਦਾ ਕੀਤੇ ਜਾਣ ਕਿ ਲੋਕ ਆਪਣੀ ਗੱਲ ਕਰਦੇ ਹੋਇਆਂ ਝੱਕਣ ਨਾ, ਡਰਨ ਨਾ। ਸੋ ਮੈਨੂੰ ਆਸ ਹੈ ਕਿ ਤੁਸੀਂ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ ਜਿਹੜਾ ਹੈ ਉਹ ਸ਼ੇਅਰ ਕਰੋਗੇ ਔਰ ਨਾਲ ਦੀ ਨਾਲ ਘੰਟੀ ਦਾ ਜਿਹੜਾ ਬਟਨ ਹੈ ਉਹ ਦਬਾਉਣਾ ਨਹੀਂ ਭੁੱਲੋਗੇ। ਕੁੱਲ ਦਾ ਭਲਾ ਤੇ ਕੁੱਲ ਦੀ ਖੈਰ।